ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਵੇਖ ਰਹੇ ਹੋ ਔਰ ਦੱਸਣਾ ਚਾਹੁੰਦਾ ਕਿ ਜਿਹੜਾ ਦੁਨੀਆ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਆਪਾਂ ਅੰਮ੍ਰਿਤਸਰ ਦੇ durgayana mandir ਦੇ ਵਿੱਚ ਸਥਿਤ ਹਾਂ, ਜਿੱਥੇ ਕਿ ਜਿਹੜਾ ਬੜੀ ਹੀ ਸ਼ਰਧਾ ਦੇ ਨਾਲ, ਉਤਸ਼ਾਹ ਦੇ ਨਾਲ ਜਿਹੜਾ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਕਿ ਜਿਹੜਾ ਸੰਗਤਾਂ ਦਾ ਭਾਰੀ ਹਜੂਮ ਜਿਹੜਾ ਆ ਉਹ ਇੱਥੇ ਮੌਜੂਦ ਹੈ ਔਰ ਜਿਹੜਾ ਬੜੇ ਹੀ ਉਤਸ਼ਾਹ ਦੇ ਨਾਲ ਹੋਲੀ ਦਾ ਤਿਉਹਾਰ ਜਿਹੜਾ ਉਹਨਾਂ ਵੱਲੋਂ ਮਨਾਇਆ ਜਾ ਰਿਹਾ। ਦੇਖ ਸਕਦੇ ਹੋ ਕਿ ਜਿਹੜੀਆਂ ਸੰਗਤਾਂ ਦੇ ਚਿਹਰੇ ਉੱਤੇ ਜਿਹੜੀ ਖੁਸ਼ੀ ਜਿਹੜੀ ਆ ਉਹ ਸਾਫ਼ ਜ਼ਾਹਿਰ ਹੋ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਜਿਹੜਾ ਇਸ ਤਿਉਹਾਰ ਨੂੰ ਜਿਹੜਾ ਮਨਾ ਰਹੇ ਨੇ। ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਪਾਇਆ ਜਾ ਰਿਹਾ ਹੈ। ਰੰਗ ਬਰੰਗੇ ਜਿਹੜੇ ਰੰਗਾਂ ਦੇ ਨਾਲ ਜਿਹੜਾ ਉਹਨਾਂ ਵੱਲੋਂ ਇੱਕ ਦੂਜੇ ਤੇ ਰੰਗ ਮਲ ਕੇ ਜਿਹੜਾ ਹੋਲੀ ਦੇ ਤਿਉਹਾਰ ਨੂੰ ਮਨਾਇਆ ਜਾ ਰਿਹਾ। ਲੱਡੂ ਗੋਪਾਲ ਜੀ ਨੂੰ ਵੀ ਆਪਣੇ ਨਾਲ ਲਿਆਂਦਾ ਗਿਆ ਹੈ ਔਰ ਉਹਨਾਂ ਤੇ ਵੀ ਜਿਹੜਾ ਰੰਗਾਂ ਦੀ ਵਰਖਾ ਕੀਤੀ ਗਈ ਆ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ durgayana mandir ਦੀਆਂ ਔਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਜਿਹੜਾ ਇੱਥੇ ਆਏ ਹੋ?
ਸਰ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਹੈਪੀ ਹੋਲੀ ਤੇ ਇਸ ਹੋਲੀ ਦੇ ਤਿਉਹਾਰ ਨੂੰ, ਜੋ ਰੰਗਾਂ ਦਾ ਤਿਉਹਾਰ ਹੈ, ਸਾਰੇ ਖੁਸ਼ੀ, ਉਤਸ਼ਾਹ ਤੇ ਉਲਾਸ ਨਾਲ ਮਨਾਉਣ। ਤੇ ਇਹ ਜੋ ਹੋਲੀ ਖੇਡੀ ਜਾ ਰਹੀ ਹੈ, durgayana mandir ਦੇ ਵਿੱਚ ਸਪੈਸ਼ਲ ਹੋਲੀ ਦਾ ਆਯੋਜਨ ਕੀਤਾ ਜਾਂਦਾ ਹੈ। ਸੁਣਿਆ ਜਾਂਦਾ ਹੈ ਕਿ ਦੋ ਜਗ੍ਹਾ ਦੀ ਹੋਲੀ ਸਭ ਤੋਂ ਜ਼ਿਆਦਾ ਫੇਮਸ ਹੋਲੀ ਹੁੰਦੀ ਹੈ, ਇੱਕ ਤੇ ਵਰਿੰਦਾਵਨ ਦੀ ਹੋਲੀ ਤੇ ਦੂਜੀ ਜਿਹੜੀ ਹੋਲੀ ਹੈ ਇੱਥੇ durgayana mandir ਤੇ। ਤੁਸੀਂ ਹੋਲੀ ਦੇ ਨਜ਼ਾਰੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੋਂ ਰਥ ਯਾਤਰਾ ਵੀ ਕੱਢੀ ਜਾ ਰਹੀ ਹੈ ਤੇ ਹੋਲੀ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਕਿੰਨੀ ਹੀ ਖੁਸ਼ੀ ਦੇ ਨਾਲ ਲੋਕ ਇੱਥੇ ਨੱਚ ਟੱਪ ਰਹੇ ਨੇ, ਗਾਣੇ ਗਾ ਰਹੇ ਨੇ, ਭਜਨ ਗਾ ਰਹੇ ਨੇ ਤੇ ਤੁਸੀਂ ਲੋਕਾਂ ਨੂੰ ਵੀ ਦੇਖ ਸਕਦੇ ਹੋ ਕਿ ਕਿੰਨਾ ਕਰੇਜ਼ ਹੈ ਹੋਲੀ ਨੂੰ ਲੈ ਕੇ ਲੋਕਾਂ ਦੇ।
ਬਿਲਕੁਲ, ਜਿੱਦਾਂ ਮੰਨਿਆ ਜਾਂਦਾ ਕਿ ਜਿਹੜਾ ਪੂਰੀਆਂ ਦੋ ਤਰ੍ਹਾਂ ਦੀਆਂ ਜਿਹੜੀ ਹੋਲੀ, ਇੱਕ durgayana mandir ਦੀ ਔਰ ਜਿਹੜੀ ਇੱਕ ਉੱਥੋਂ ਦੀ ਵਰਿੰਦਾਵਨ ਦੀ ਮਸ਼ਹੂਰ ਹੈ।
ਵਰਿੰਦਾਵਨ।
ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਤਸ਼ਾਹ ਪਾਇਆ ਜਾ ਰਿਹਾ। ਤੁਸੀਂ ਕਿੰਨਾ ਟਾਈਮ ਤੋਂ ਇੱਥੇ ਆ ਰਹੇ ਹੋ?
ਜੀ, ਮੈਂ ਹਰ ਸਾਲ ਹੀ ਇੱਥੇ ਆਉਂਦੀ ਹਾਂ ਤੇ ਤੁਸੀਂ ਇੱਥੇ ਜਦੋਂ ਵੀ ਆਓਗੇ, ਤੁਹਾਨੂੰ ਹਰ ਵਾਰੀ ਇੱਥੇ ਨਵਾਂ ਹੀ ਲੱਗੇਗਾ। ਤੇ ਤੁਸੀਂ ਹੋਲੀ ਲੋਕਾਂ ਨੂੰ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈਗਾ ਹੈ ਲੋਕਾਂ ਦੇ ਵਿੱਚ ਤੇ ਲੋਕਾਂ ਨੂੰ ਦੇਖ ਸਕਦੇ ਹੋ ਕਿ ਕਿੰਨਾ ਖੁਸ਼ੀ ਤੇ ਜਸ਼ਨ ਨਾਲ ਮਨਾ ਰਹੇ ਨੇ ਇਹ। ਤੇ ਹੋਲੀ ਦਾ ਜੋ ਤਿਉਹਾਰ ਹੈ, ਸਭ ਦੇ ਲਈ ਇੱਕ ਵਰਗਾ ਹੈ। ਹੋਲੀ ਦਾ ਜੋ ਤਿਉਹਾਰ ਹੈ, ਸਭ ਲਈ ਇੱਕ ਵਰਗਾ ਹੀ ਹੈ। ਤੇ ਇੱਥੇ ਦੀ ਹੋਲੀ ਤੁਹਾਨੂੰ ਇੱਕ ਨਾ ਇੱਕ ਵਾਰੀ ਜ਼ਰੂਰ ਦੇਖਣ ਆਉਣੀ ਚਾਹੀਦੀ ਹੈ durgayana mandir ਦੇ ਵਿੱਚ ਤੇ ਤੁਸੀਂ ਲੋਕਾਂ ਦੇ ਚਿਹਰੇ ਉੱਤੇ ਖੁਸ਼ੀ ਦੇਖੋਗੇ, ਨਜ਼ਾਰੇ ਦੇਖੋਗੇ।
ਬਿਲਕੁਲ ਜੀ, ਬਹੁਤ ਹੀ ਜੀ ਵੇਖ ਸਕਦੇ ਹੋ ਕਿ ਉਤਸ਼ਾਹ ਪਾਇਆ ਜਾ ਰਿਹਾ ਸੰਗਤਾਂ ਦੇ ਵਿੱਚ। ਵੇਖ ਸਕਦੇ ਹੋ ਰੰਗ ਬਰੰਗੇ ਰੰਗਾਂ ਦੇ ਨਾਲ ਜਿਹੜੀ ਉਹਨਾਂ ਵੱਲੋਂ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਜਿਹੜਾ ਰੰਗਾਂ ਦੀ ਵਰਖਾ ਕੀਤੀ ਜਾ ਰਹੀ। ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਹੋਲੀ ਖੇਡਣ ਆਏ ਹੋ ਇੱਥੇ?
ਲੈ ਪੂਰਾ ਬਾਂਕੇ ਬਿਹਾਰੀ ਕਿੰਨੀ ਹੋਲੀ ਵਧੀਆ ਲੱਗਦੀ ਵੀ ਆਈ, ਮਜ਼ਾ ਆ ਗਿਆ ਦੇਖ ਕੇ ਨਾ, ਅੰਦਰ ਹੀ ਬੜਾ ਨਜ਼ਾਰਾ, ਇੱਧਰ ਹੀ ਬੜਾ
ਬਹੁਤ ਨਜ਼ਾਰਾ ਹੈ ਬਾਬਾ ਜੀ ਦਾ, ਬਹੁਤ ਨਜ਼ਾਰਾ ਹੈ। ਰਾਧੇ ਰਾਧੇ।
ਸੋ ਵੇਖ ਸਕਦੇ ਕਿ ਸੰਗਤਾਂ ਵਿੱਚ ਜਿਹੜਾ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ, ਲੋਕ ਜਿਹੜੇ ਆ ਰੰਗ ਬਰੰਗੇ ਰੰਗਾਂ ਦੇ ਨਾਲ ਜਿਹੜਾ ਹੋਲੀ ਦੇ ਤਿਉਹਾਰ ਨੂੰ ਮਨਾ ਰਹੇ ਨੇ ਔਰ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਉਹਨਾਂ ਦਾ ਕੀ ਕਹਿਣਾ ਇਸ ਤਿਉਹਾਰ ਨੂੰ ਲੈ ਕੇ। ਸਰ, ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਇਸ ਤਿਉਹਾਰ ਦੇ ਉੱਤੇ?
ਇਸ ਤਿਉਹਾਰ ਦੇ ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਹੋਲੀ ਦਾ ਇੰਨੇ ਖੁਸ਼ੀ ਦਾ ਮੇਲਾ ਹੈ, ਠਾਕੁਰ ਜੀ ਨਾਲ ਹੋਲੀ ਮਨਾਉਣ ਆ ਰਹੀ ਸਾਰੀ ਸੰਗਤ। ਤੁਸੀਂ ਦੇਖ ਸਕਦੇ ਹੋ ਕਿੰਨੀ ਮਤਲਬ ਸੰਗਤ ਖੁਸ਼ੀ ਨਾਲ ਮਾਹੌਲ ਹੋਈ ਹੈ, ਰੰਗ ਬਰੰਗੇ ਲੱਗੇ ਹੋਏ ਆ। ਬਹੁਤ ਮਨ ਪ੍ਰਸੰਨ ਹੋ ਰਿਹਾ ਠਾਕੁਰ ਜੀ ਨਾਲ ਹੋਲੀ ਖੇਲ ਕੇ। ਇਹ 10 ਸਾਲਾਂ ਤੋਂ, 20 ਸਾਲਾਂ ਤੋਂ ਮੈਂ ਇਹੀ ਵੇਖਦਾ ਆ ਰਿਹਾ, ਇੱਥੇ ਖੂਬ ਰੌਣਕ ਹੁੰਦੀ ਆ। ਇਹ 1-2 ਵਜੇ ਤੱਕ ਖੂਬ ਰੌਣਕ ਹੁੰਦੀ ਹੈ। ਸਵੇਰੇ 10 ਵਜੇ ਆ ਜਾਂਦੇ, ਠਾਕੁਰ ਜੀ ਨੂੰ ਲੈ ਕੇ ਚੱਲਦੇ ਆ, 10 ਵਜੇ ਪਾਲਕੀ ਲੈ ਕੇ ਜਾਂਦੇ ਰੱਥ ਦੇ ਉੱਤੇ ਬਹਾ ਕੇ।
ਪੂਰੀ ਪਰਿਕਰਮਾ ਵਿੱਚ ਹੋਲੀ ਖੇਲੀ ਜਾਂਦੀ ਹੈ, ਬੜੀ ਸ਼ਰਧਾ ਨਾਲ ਖੇਲੀ ਜਾਂਦੀ ਹੈ।
ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਦੁਰਗਿਆਣਾ ਤੀਰਥ ਦੇ ਲਾਗੇ ਚਾਗੇ ਜਿੰਨੀ ਵੀ ਪਰਿਕਰਮਾ, ਸਾਰਿਆਂ ਦੇ ਵਿੱਚ ਜਿਹੜਾ ਇੱਕ ਨਗਰ ਜਿਹੜਾ ਕਿ ਕੀਰਤਨ ਦੀ ਤਰ੍ਹਾਂ ਜਿਹੜਾ ਇੱਕ ਪੂਰੀ ਜਿਹੜੇ ਪਰਿਕਰਮਾ ਦੇ ਵਿੱਚ ਜਿਹੜੀ ਹੈ ਇੱਕ ਪਾਲਕੀ ਸਾਹਿਬ ਜਿਹੜੀ ਸਜਾਈ ਜਾਂਦੀ, ਜਿਹਦੇ ਵਿੱਚ ਜਿਹੜਾ ਗੋਪਾਲ ਲੱਡੂ ਗੋਪਾਲ ਜੀ ਨੂੰ ਜਿਹੜਾ ਉਹ ਜਿਹੜੇ ਉਹਨਾਂ ਸਰੂਪ ਨੂੰ ਜਿਹੜਾ ਰੱਖ ਕੇ ਜਿਹੜਾ ਪੂਰੇ ਜਿਹੜੇ ਦੁਰਗਿਆਣਾ ਧਾਮ ਦੀ ਜਿਹੜੀ ਆ ਪਰਿਕਰਮਾ ਕੀਤੀ ਜਾਂਦੀ ਆ ਔਰ ਉਸ ਦੇ ਨਾਲ ਨਾਲ ਜਿਹੜਾ ਰੰਗਾਂ ਦੀ ਵਰਖਾ ਕੀਤੀ ਜਾਂਦੀ ਆ। ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਤਿਉਹਾਰ ਦੇ ਉੱਤੇ?
ਬਹੁਤ ਵਧੀਆ ਅੱਜ ਦਿਨ ਹੈ। ਪਹਿਲਾਂ ਸਾਰਿਆਂ ਨੂੰ ਹੈਪੀ ਹੋਲੀ ਜੀ। ਅੱਜ ਦਾ ਦਿਨ ਬਹੁਤ ਵਧੀਆ ਦਿਨ ਹੈ। ਹੋਲੀ ਇੱਥੇ ਇੰਨੀ ਵਧੀਆ ਮਨਾਈ ਜਾ ਰਹੀ ਹੈ। durgayana mandir ਪਹੁੰਚੇ ਆ ਜੀ, ਹੋਲੀ ਮਨਾ ਰਹੇ ਆ। ਇੱਥੇ ਬਹੁਤ ਵਧੀਆ ਹੋਲੀ ਮਨਾਈ ਜਾਂਦੀ ਆ ਜੀ।
ਕਦੋਂ ਤੋਂ ਆ ਰਹੇ ਤੁਸੀਂ ਇੱਥੇ ਹੋਲੀ ਮਨਾਉਣ?
ਮੈਂ ਪਿਛਲੇ 5-6 ਸਾਲਾਂ ਤੋਂ ਆ ਰਿਹਾ ਜੀ ਹੋਲੀ ਮਨਾਉਣ ਇੱਥੇ। ਸੇਮ ਹੈ ਜਿੱਦਾਂ ਵਰਿੰਦਾਵਨ 'ਚ ਹੋਲੀ ਉੱਦਾਂ ਮਨਾਈ ਜਾਂਦੀ। ਦੇਖੋ, ਸੁੱਕੇ ਰੰਗਾਂ ਨਾਲ ਬਹੁਤ ਵਧੀਆ ਹੋਲੀ ਮਨਾਈ ਜਾ ਰਹੀ ਆ। ਇੰਨੀ ਦੁਨੀਆ ਪਹੁੰਚੀ ਹੋਈ ਜੀ ਇੱਥੇ ਹੋਲੀ ਮਨਾਉਣ ਜੀ।
ਬਿਲਕੁਲ ਜੀ, ਵੇਖ ਸਕਦੇ ਕਿ ਜਿਹੜਾ ਰੰਗਾਂ ਦੇ ਨਾਲ ਜਿਹੜਾ ਆ ਉਹ ਪੂਰਾ ਲੋਕ ਜਿਹੜੇ ਆ ਉਹ ਰੰਗੇ ਹੋਏ ਨੇ ਔਰ ਜਿਹੜਾ ਰੰਗ ਬਰੰਗੇ ਰੰਗਾਂ ਦੀ ਜਿਹੜੀ ਇੱਥੇ ਵਰਖਾ ਕੀਤੀ ਜਾ ਰਹੀ ਹੈ ਔਰ ਹੋਲੀ ਦੇ ਤਿਉਹਾਰ ਨੂੰ ਮਨਾਇਆ ਜਾ ਰਿਹਾ। ਔਰ ਨਾਲ ਨਾਲ ਜਿਹੜਾ ਦੱਸਣਾ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿਹੜੇ ਕਿਉਂਕਿ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਵੀ ਬਹੁਤ ਸਾਰੀਆਂ ਜਿਹੜੇ ਉਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਵੀ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਜਿਹੜੀ ਉਹ ਨਹੀਂ ਹੋਣ ਦਿੱਤੀ ਜਾਏਗੀ। ਔਰ ਬਾਹਰ ਜਿਹੜਾ ਲੋਕ ਜਿਹੜੇ ਨੌਜਵਾਨ ਜਿਹੜੇ ਨੇ ਮੋਟਰਸਾਈਕਲਾਂ ਤੇ ਜਾਂ ਜਿਹੜਾ ਗੱਡੀਆਂ ਦੇ ਉੱਤੇ ਜਿਹੜਾ ਹੁੱਲੜਬਾਜ਼ੀ ਕਰਦੇ ਨਜ਼ਰ ਆਉਂਦੇ ਨੇ, ਤਾਂ ਉਹਨਾਂ ਦੇ ਉੱਤੇ ਵੀ ਨਕੇਲ ਕੱਸੀ ਜਾ ਰਹੀ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ durgayana mandir ਦੀਆਂ, ਜਿੱਥੋਂ ਦੀ ਹੋਲੀ ਜਿਹੜੀ ਆ ਪ੍ਰਸਿੱਧ ਆ। ਸਾਡੇ ਨਾਲ ਇਸ ਵੇਲੇ ਜਿਹੜੇ durgayana mandir ਕਮੇਟੀ ਦੇ ਪ੍ਰਧਾਨ ਅਰੁਣ ਖੰਨਾ ਜੀ ਵੀ ਜਿਹੜੇ ਜੁੜ ਚੁੱਕੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ? ਅੱਜ ਹੋਲੀ ਦਾ ਤਿਉਹਾਰ ਬਹੁਤ ਹੀ ਜਿਹੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਅੱਜ ਜੀ ਪਹਿਲੇ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਧਰਮ ਪ੍ਰੇਮੀ ਜਨਤਾ ਨੂੰ ਜਿਹੜਾ ਬਹੁਤ ਬਹੁਤ ਵਧਾਈ ਦਿੰਦਾ। ਦੂਸਰਾ, ਇੱਥੇ ਸਦੀਆਂ ਤੋਂ ਹੀ ਜਿਹੜਾ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਵਿਸ਼ੇਸ਼ ਕਰ ਦੁਰਗਿਆਣਾ ਤੀਰਥ ਦੇ ਵਿੱਚ ਪੂਰਾ ਵਰਿੰਦਾਵਨ ਵਾਂਗਣ ਹੀ ਜਿਹੜਾ ਹੈ ਲੱਡੂ ਹੋਲੀ ਹੈ, ਆਂਵਲਾ ਹੋਲੀ ਹੈ, ਅੱਜ ਰੰਗ ਹੋਲੀ ਹੈ, ਕੱਲ੍ਹ ਜਿਹੜੀ ਹੈ ਫੂਲ ਹੋਲੀ ਹੈ। ਇਹ ਸਾਰਾ ਜਿਹੜਾ ਠਾਕੁਰ ਜੀ ਦੀ ਕਿਰਪਾ ਦੇ ਨਾਲ ਹੋਇਆ ਹੈ। ਇਹਦਾ ਜਿਹੜਾ ਸਭ ਤੋਂ ਵੱਡਾ ਕੰਮ ਹੈ ਕਿ ਵੀ ਇਹ ਧਾਰਮਿਕ ਮਹੱਤਵ ਵੀ ਹੈ, ਸਮਾਜਿਕ ਵੀ ਹੈ ਤੇ ਵਿਗਿਆਨਿਕ ਵੀ ਹੈ। ਨਵੀਂ ਪੀੜ੍ਹੀ ਵਾਸਤੇ ਜ਼ਰੂਰ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਹੈ ਸਾਡੇ ਸਰੀਰ ਨੂੰ ਦੇਖ ਕੇ ਤਿਉਹਾਰ ਬਣਾਇਆ ਗਿਆ ਹੈ। ਕੋਈ ਵੀ ਤਿਉਹਾਰ ਸਾਡਾ ਦੂਸਰਾ ਨਹੀਂ ਹੈ। ਸਰਦੀ ਤੋਂ ਗਰਮੀ 'ਚ ਅਸੀਂ ਆਉਂਦੇ ਹਾਂ, ਕਈ ਤਰ੍ਹਾਂ ਦੇ ਵਿਕਾਰ ਪੈਦਾ ਹੋ ਜਾਂਦੇ ਆ ਔਰ ਸਾਇੰਸ ਨੇ ਵੀ ਕਿਹਾ ਕਿ ਜਿਹੜਾ ਰੰਗ ਹੈ ਉਹ ਸਰੀਰ ਵਾਸਤੇ ਬਹੁਤ ਅੱਛਾ ਚੀਜ਼ ਹੈ ਤੇ ਪ੍ਰਕਿਰਤਿਕ ਰੰਗ ਇਸਤੇਮਾਲ ਅਸੀਂ ਕਰਨੇ ਆ। ਔਰ ਤੁਹਾਡੇ ਮਾਧਿਅਮ ਨਾਲ ਫਿਰ ਸੰਦੇਸ਼ ਦਿੰਦੇ ਹਾਂ ਕਿ ਕੈਮੀਕਲ ਦੇ ਰੰਗ ਨਹੀਂ ਵਰਤਣੇ ਚਾਹੀਦੇ। ਕੋਈ ਫਰਕ ਨਹੀਂ ਪੈਂਦਾ, ਸਾਡਾ ਤਿਉਹਾਰ ਹੈ, ਇਹਨੂੰ ਪ੍ਰਕਿਰਤਿਕ ਰੰਗ ਵੰਗੀਏ ਉਹੀ ਸਾਰਿਆਂ ਦੇ, ਕਿਉਂਕਿ ਸਾਰੇ ਭਰਾਵਾਂ 'ਚ ਖੇਡਣੇ ਆ ਔਰ ਇਹਦੇ ਵਿੱਚ ਊਚ ਨੀਚ ਦਾ ਸਾਰਾ ਜਿਹੜਾ ਭੇਦ ਹੈ ਸਮਾਪਤ ਹੋ ਜਾਂਦਾ।
ਬਿਲਕੁਲ ਜੀ, ਅਸੀਂ ਵੀ ਆਪਣੇ ਚੈਨਲ ਵੱਲੋਂ ਜਿਹੜਾ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਕੁਦਰਤੀ ਰੰਗਾਂ ਦੇ ਨਾਲ ਹੀ ਜਿਹੜਾ ਹੋਲੀ ਨੂੰ ਖੇਡਣ ਔਰ ਜਿਹੜੇ ਕੈਮੀਕਲ ਜਿਹੜੇ ਅੱਜ ਕੱਲ੍ਹ ਵਰਤੋਂ ਕੀਤੀ ਜਾ ਰਹੀ ਹੈ ਜਾਂ ਹੋਰ ਤਰੀਕੇ ਦੇ ਜਿਹੜੇ ਪਦਾਰਥਾਂ ਦੀ ਵਰਤੋਂ ਕਰਕੇ ਹੋਲੀ ਦੇ ਨਾਲ ਜਿਹੜਾ ਹੈ ਉਹ ਜਿਹੜਾ ਸਰੀਰ ਨੂੰ ਜਾਂ ਜਿਹੜੇ ਅੰਗਾਂ ਨੂੰ ਜਿਹੜਾ ਜਾਂ ਸਾਡੀ ਜਿਹੜੀ ਸਕਿਨ ਨੂੰ ਜਿਹੜਾ ਖਰਾਬ ਕਰਦੇ ਨੇ, ਉਹਨਾਂ ਨੂੰ ਨਾ ਵਰਤੋਂ ਕੀਤਾ ਜਾਵੇ।